ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਸਵੇਰ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਸਮ ਪੰਜਾਬ ਦਾ ਤੁਸੀਂ ਦੇਖ ਸਕਦੇ ਹੋ, ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਉੱਪਰੋਂ ਇਸ ਵੇਲੇ ਟੁੱਟਵੀਂ ਬੱਦਲਵਾਈ ਜਿਹੜੀ ਆ ਗੁਜ਼ਰ ਰਹੀ ਆ। ਰਾਜਸਥਾਨ ਦੇ ਉੱਪਰੋਂ ਵੀ, ਹਰਿਆਣੇ ਦੇ ਉੱਪਰੋਂ ਵੀ ਤੇ ਪੰਜਾਬ ਦੇ ਵੀ, ਖਾਸ ਕਰ ਮਾਝੇ ਵਾਲੇ ਪਾਸੇ ਇਹ ਬੱਦਲਵਾਈ ਕੁਛ ਥਾਵਾਂ 'ਤੇ ਜਿਹੜੀ ਆ ਸੰਘਣੀ ਬਣੀ ਹੋਈ ਆ। ਬਾਕੀ ਟੁੱਟਵੀਂ ਬੱਦਲਵਾਈ ਅੱਜ ਦਿਨ ਭਰ ਗੁਜ਼ਰਨ ਦੇ ਆਸਾਰ ਹੋਣਗੇ। ਬੀਤੀ ਰਾਤ ਦੇ ਜਿਹੜੇ ਅੰਕੜੇ ਜਿਹੜੇ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਦਰਜ ਹੋਏ ਨੇ, ਉਹ 3-4 ਤੋਂ ਲੈ ਕੇ 9-10 ਦੇ ਵਿਚਕਾਰ ਟੈਂਪਰੇਚਰ ਦਰਜ ਹੋਏ ਨੇ ਤੇ ਅੱਜ ਦਿਨ ਦੇ ਜਿਹੜੇ ਟੈਂਪਰੇਚਰ ਹੋਣਗੇ, ਉਹ ਵੀ 17 ਤੋਂ ਲੈ ਕੇ 20-21 ਦੇ ਵਿਚਕਾਰ ਜਿਹੜੇ ਦਰਜ ਹੋਣ ਦੀ ਸੰਭਾਵਨਾ ਹੈ। ਜਿੱਥੇ ਧੁੱਪ ਲੱਗੇਗੀ, ਉੱਥੇ ਟੈਂਪਰੇਚਰ ਥੋੜ੍ਹੇ ਜਿਹਾ ਰਾਈਜ਼ ਕਰ ਜਾਣਗੇ, ਯਾਨੀ ਕਿ 20-21 ਤੱਕ ਜਾ ਸਕਦੇ ਨੇ ਤੇ ਕੁਛ ਖੇਤਰਾਂ ਦੇ ਵਿੱਚ ਜਿੱਥੇ ਬੱਦਲਵਾਈ ਬਣੀ ਰਹੇਗੀ, ਉੱਥੇ ਕੋਲਡ ਡੇ ਹੋ ਸਕਦਾ ਲੱਗ ਜੇ, 16-17 ਤੋਂ ਥੱਲੇ ਟੈਂਪਰੇਚਰ ਵੀ ਦਰਜ ਹੋ ਸਕਦੇ ਨੇ। ਸੋ ਇਹ ਬੱਦਲਵਾਈ ਜਿਹੜੀ ਅੱਜ ਦਿਨ ਭਰ ਇਸੇ ਤਰ੍ਹਾਂ ਲੱਗਦੀ ਰਹੇਗੀ ਤੇ ਛਰਾਟਿਆਂ ਦੇ ਆਸਾਰ, ਮੀਂਹ ਦੇ ਆਸਾਰ ਫਿਲਹਾਲ ਅੱਜ ਤਾਂ ਨਹੀਂ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਿਸਟਮ ਆ ਰਿਹਾ, ਉਦੋਂ ਫਿਰ ਮੀਂਹ ਦੇ ਆਸਾਰ ਬਣਨਗੇ। ਉਹ ਸਿਸਟਮ ਤੋਂ ਪਹਿਲਾਂ ਦੀ ਬੱਦਲਵਾਈ ਇਹ ਜਿਹੜੀ ਉੱਪਰਲੇ ਪੱਧਰ 'ਤੇ ਅੱਜ ਗੁਜ਼ਰਦੀ ਰਹੇਗੀ। ਉੱਥੇ ਹੀ ਜੇਕਰ ਅਲਰਟ ਵਾਲੀ ਗੱਲ ਕਰਦੇ ਹਾਂ ਤੇ ਅੱਜ ਧੁੰਦ ਦੇ ਅਲਰਟ ਸੀ। ਧੁੰਦ ਜਿੱਥੇ ਹੁਣ ਜ਼ਮੀਨੀ ਲੈਵਲ 'ਤੇ ਬਣੀ ਹੋਈ ਆ ਕੁਛ ਥਾਵਾਂ 'ਤੇ, ਉਹ ਛੱਟ ਜਾਏਗੀ ਆਉਂਦੇ ਘੰਟਿਆਂ ਦੇ ਵਿੱਚ ਤੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਵੀ ਆਸਾਰ ਹੋਣਗੇ, ਪਰ ਧੁੱਪ ਵਿੱਚ ਵਿੱਚ ਬੱਦਲ ਵਿੱਚ ਧੁੱਪ, ਇੱਦਾਂ ਦਾ ਮਾਹੌਲ ਜਿਹੜਾ ਹੈ ਬਣਿਆ ਰਹੇਗਾ। ਸੋ ਫਿਲਹਾਲ ਅੱਜ ਮੀਂਹ ਦੇ ਆਸਾਰ ਤਾਂ ਨਹੀਂ ਹੈ, ਪਰ ਧੁੰਦ ਜਿੱਥੇ ਆ ਧੁੰਦ ਹੁਣ ਹਟ ਜਾਏਗੀ ਅਤੇ ਮੌਸਮ ਉੱਥੇ ਵੀ ਥੋੜ੍ਹਾ ਜਿਹਾ ਖੁਸ਼ਕ ਹੋ ਜਾਏਗਾ ਅਤੇ ਬੱਦਲਵਾਈ ਲਗਭਗ ਦਿਨ ਭਰ ਗੁਜ਼ਰਦੀ ਰਹੇਗੀ। ਅਲਰਟ ਸਿਰਫ ਧੁੰਦ ਦੇ ਸੀ ਅੱਜ, ਔਰੰਜ ਅਲਰਟ ਜਾਰੀ ਕੀਤੇ ਗਏ ਸੀ। ਧੁੰਦ ਜਿੱਥੇ ਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅੱਜ ਬੱਦਲਵਾਈ ਵਾਲਾ ਰਹੇਗਾ। ਸ਼ਾਮ ਤੱਕ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰਦੀ ਰਹੇਗੀ। ਧੰਨਵਾਦ।